ਬਾਪੂ ਕਹਿੰਦਾ ਵੀ ਪੱਠੇ ਵੱਢਣ ਵਾਲਾ ਬੰਦਾ ਫੜਿਆ ਨਹੀਂ ਜਾਣਾਗਾ। ਲੈ ਦੇਖ ਤਾਂ ਲੈ, ਐਂ ਵੱਢੀ ਜਾਂਦਾ ਜਿਵੇਂ ਸਾਲਾ ਬੀਜ ਕੇ ਗਿਆ ਹੁੰਦਾਗਾ। ਪਰ ਆਪਾਂ ਇਹਦੇ ਨਾਲ ਇੱਕ ਗੇਮ ਖੇਡਦੇ ਆਂ। ਆਪਾਂ ਇਸ ਬੰਦੇ ਨੂੰ ਪਤਾ ਨਹੀਂ ਲੱਗਣ ਦਿੰਦੇ ਵੀ ਇਹ ਮੇਰਾ ਵਾਹਣ ਆ। ਫੇਰ ਦੇਖਦੇ ਆਂ ਕੀ ਕਹਿੰਦਾਗਾ। ਅੱਜ ਨਹੀਂ ਛੱਡਦਾ ਇਹਨੂੰ ਮੈਂ। ਚੱਲ ਦਿੰਨੇ ਆਂ ਇਹਨੂੰ ਧਨੇਸੜੀ, ਚੱਲ।
ਲੈ ਵੀ ਨਾਥੀ ਸਿਆਂ, ਲੈ ਕੇ ਚਾਰ ਥੱਬੇ ਟੱਪ ਜਾ ਟਾਈਮ ਨਾਲ। ਐ ਨਹੀਂ ਪਤਾ ਜੱਟ ਇੱਥੇ ਆ ਵੌੜੇ ਤੇ ਕੰਮ ਸਾਰਾ ਖਰਾਬ ਹੋ ਜੇ। ਲੈ ਵੀ ਇੱਕ ਗੱਲ ਤਾਂ ਹੈਗੀ ਅੱਜ, ਜਦੋਂ ਪਾਏ ਨਾ ਆਪਣੀ ਮੀਣੀ ਜੀ ਮੱਝ ਨੂੰ ਕੱਖ ਪੱਠਿਆਂ ਦਾ ਵੱਡਾ ਥੱਬਾ ਭਰ ਕੇ, ਤੇ ਉਹਨੇ ਬਾਲਟੀ ਦੁੱਧ ਨਾਲ ਥੱਲ ਕੇ ਰੱਖ ਦੇਣੀ ਐ, ਤੇ ਉਹ ਨਜ਼ਾਰਾ ਆ ਜਾਂਦਾ। ਦੇਖ ਹੁਣ ਜੱਟ ਤਾਂ ਪਏ ਨੇ ਏਸੀ ਛੱਡੀ, ਤੇ ਆਪਾਂ ਮੌਜ ਨਾਲ ਸਿਖਰ ਦੁਪਹਿਰੇ ਦੁਪਹਿਰੇ ਜੁਗਾੜ ਫਿੱਟ ਕਰ ਦੇਣਾ ਤੇ ਥੱਬੇ ਚਾਰ ਅੱਜ ਆਪਾਂ ਵੱਧ ਵੱਢ ਕੇ ਲਿਜਾਵਾਂਗੇ। ਚੱਕ ਦੇ ਫੱਟੇ ਕੇਰਾਂ, ਅੱਜ ਖਾਸੀ ਵੱਡੀ ਭਰੀ ਲੈ ਕੇ ਜਾਵਾਂਗੇ।
ਬਾਈ ਜੀ, ਗੱਲ ਸੁਣਿਓ।
ਓਏ ਆਹ ਕਿਹੜਾ ਆਣ ਟਪਕਿਆ, ਮੈਨੂੰ ਤਾਂ ਲੱਗਦਾ ਪੈ ਗਿਆ ਪੰਗਾ।
ਸਰਦਾਰ ਜੀ, ਆ ਗੱਲ ਸੁਣਿਓ।
ਸਰਦਾਰ ਜੀ, ਮੈਨੂੰ ਲੱਗਦਾ ਇਹਨੂੰ ਤਾਂ ਕਿਸੇ ਗੱਲ ਦਾ ਪਤਾ ਹੀ ਨਹੀਂ। ਐਂ ਕਰ ਫਿਰ ਨਾਥੀ ਸਿਆਂ, ਲੈ ਫਿਰ ਥੋੜੇ ਟਾਈਮ ਵਾਸਤੇ ਨਾ ਨੱਥਾ ਸਿੰਘ ਸਰਦਾਰ ਬਣ ਜਾ। ਓਏ ਹਾਂ ਬਾਈ, ਕੀ ਗੱਲ ਐ?
ਬਾਈ ਜੀ, ਇਹ ਵਾਹਣ ਤੁਹਾਡਾ?
ਓਏ ਪਤੰਦਰਾ, ਹੋਰ ਮੈਂ ਇੱਥੋਂ ਚੋਰੀਓਂ ਪੱਠੇ ਵੱਢੀ ਜਾਣਾ?
ਨਾ ਨਾ ਬਾਈ, ਉਹ ਗੱਲ ਨਹੀਂ ਹੈਗੀ ਗੀ। ਉਹ ਬਾਈ, ਮੇਰੀ ਸੂਈ ਆ ਮੱਝ ਘਰੇ।
ਅੱਛਾ।
ਤੇ ਮੈਂ ਨਾ ਅਸਲ ਦੇ ਵਿੱਚ ਤੁਹਾਡੇ ਤੋਂ ਹਰਾ ਮੁੱਲ ਲੈਣ ਆਇਆ।
ਓ ਪਤੰਦਰਾ, ਤੈਨੂੰ ਕਿੱਥੋਂ ਦੇ ਦਈਏ? ਸਾਡੇ ਤਾਂ ਆਪਦੇ 20-25 ਪਸ਼ੂ ਨੇ।
ਬਾਈ, ਫਿਰ ਤੁਸੀਂ ਇੰਨਾ ਕੀ ਬੀਜਿਆ ਆ?
ਓ ਇੰਨਾ ਕਾਹਨੂੰ ਬੀਜਿਆ? ਓ ਸੁੱਖ ਨਾਲ ਬਥੇਰਾ ਹਰਾ ਐ ਤਾਂ। ਉਹ ਪਰਲੇ ਪਾਸੇ ਨਈ ਚ ਬੀਜੇ ਪਏ ਨੇ 3.5 ਕਿੱਲੇ, ਊਣੀ ਜਿੱਡੀਆਂ ਏਡੀਆਂ ਛੱਲੀਆਂ ਨੇ ਉੱਥੇ।
ਅੱਛਾ ਬਾਈ। ਬਾਈ ਯਾਰ, ਬਾਈ ਬਣ ਕੇ ਫੇਰ ਤਾਂ ਨਾ ਕਰ ਮਿਹਰਬਾਨੀ ਯਾਰ।
ਕੋਈ ਨਹੀਂ ਫਿਰ, ਆਪਾਂ ਤੇਰਾ ਲਾਹ ਦਿਆਂਗੇ ਡੰਗਾ, ਦੇ ਦਿਆਂਗੇ ਇੱਥੋਂ ਅੱਧੀ ਕਨਾਲ ਤੈਨੂੰ।
ਬਾਈ, ਉਹ ਮੈਂ ਇੱਕ ਗੱਲ ਪੁੱਛਦਾ ਸੀ ਤੈਨੂੰ।
ਹਾਂ।
ਜਿਵੇਂ ਜਿਹੜੀ ਉਹ ਮੂੰਗੀ ਬੀਜੀ ਪਈ ਐ।
ਹਾਂ।
ਉਹ ਕਪੈਣ ਵੀ ਚੱਲੀ ਜਾਂਦੀ ਐ ਉੱਥੇ, ਤੇ ਉਹ ਮੂੰਗੀ ਕਿਹਦੀ ਐ?
ਆਹੋ, ਉੱਥੋਂ ਲੈ ਕੇ ਜਿਹੜੀ ਆ ਉਂਗਲ ਜਾਂਦੀ ਐ ਨਾ ਆਪਣੀ।
ਹਾਂ।
ਸਾਰਾ ਵਾਹਣ ਆਪਣਾ ਹੀ ਐ।
ਅੱਛਾ, ਤੁਹਾਡਾ ਹੀ ਐ।
ਆਹੋ।
ਫੇਰ ਤਾਂ ਬਾਈ ਤੁਸੀਂ ਜੱਦੀ ਜ਼ਿਮੀਂਦਾਰ ਹੋ।
ਓ ਜੱਦੀ ਪੁਸ਼ਤੀ ਜ਼ਿਮੀਂਦਾਰ ਆ, ਬਾਹਰਲੇ ਮੁਲਕਾਂ ਦੇ ਵਿੱਚ ਟਰਾਲੇ ਚੱਲਦੇ ਆ ਆਪਣੇ।
ਅੱਛਾ।
ਆਹੋ।
ਫੇਰ ਤਾਂ ਬਾਈ ਤੁਹਾਡਾ ਕੰਮ ਬਹੁਤ ਤਕੜਾ ਚੱਲਦਾ।
ਓ ਸੁੱਖ ਨਾਲ ਦਾਤੇ ਦਾ ਦਿੱਤਾ ਬਾਹਲਾ ਕੁਛ ਐ ਆਪਣੇ ਕੋਲੇ।
ਬਾਈ ਬਣ ਕੇ ਐਂ ਕਰੀਂ ਚੰਗਾ, 10 ਕੁ ਕਿੱਲੋ ਮੂੰਗੀ ਵੀ ਰੱਖ ਦੀਂ ਮੈਨੂੰ ਚੰਗਾ। ਬਾਈ ਬਣ ਕੇ ਚੰਗਾ, ਹੁਣ ਨਾ ਨਾ ਕਰੀਂ ਬਾਈ ਬਣ ਕੇ ਚੰਗਾ।
ਵੀ ਜਿਵੇਂ ਤੂੰ ਕਹਿਣਾ ਵੀ ਇੰਨਾ ਵਾਹਣ ਆਏ ਕਰਨਾ, ਫਿਰ ਸੀਰੀ ਪਾਲੀ ਰੱਖੇ ਹੋਣਗੇ?
ਸੀਰੀ ਪਾਈ ਰੱਖਿਆ ਹੈ।
ਅੱਛਾ।
ਓਏ ਉਹ ਪਰਲੇ ਖੇਤ ਨਾ ਵੱਟਾਂ ਪੋਚੀ ਜਾਂਦੇ ਨੇ।
ਅੱਛਾ ਅੱਛਾ, ਝੋਨਾ ਲਾਉਂਦੇ ਆ।
ਝੋਨਾ ਲਾਉਂਦੇ ਆ, ਬਾਕੀ ਆਪਾਂ ਕਰਦੇ ਆ ਆਪਦੇ ਹੱਥੀਂ ਕੰਮ।
ਮਿਹਨਤ 'ਚ ਵਿਸ਼ਵਾਸ ਰੱਖਦੇ ਹੋ।
ਮਿਹਨਤ 'ਚ ਯਕੀਨ ਰੱਖਦੇ ਆ ਵੀ ਆਪਾਂ ਆਪ ਕੰਮ ਕਰਦੇ ਆ, ਲੋਕਾਂ ਵਾਲਾ ਕੰਮ ਨਹੀਂ ਆਪਣਾ।
ਠੀਕ ਹੈ। ਅੱਛਾ।
ਆਹੋ।
ਠੀਕ ਹੈ, ਠੀਕ ਹੈ। ਤੇ ਬਈ ਆ ਜਿਹੜੀ ਤੇਰੇ ਕੋਲੇ ਦਾਤੀ ਜੀ ਹੈ, ਇਹ ਯਾਰ ਬੜੀ ਕਮਾਲ ਦੀ ਆ, ਇਹ ਕਿੱਥੋਂ ਲਿਆਂਦੀ ਲਿਆਉਂਦੀ ਆ ਤੂੰ?
ਹਾਂ, ਓਏ ਆਹ ਦਾਤੀ ਦੀ ਗੱਲ ਕਰਦਾ ਹੈ?
ਹਾਂ ਬਾਈ।
ਉਹ ਇਹ ਤਾਂ ਸਾਡਾ ਇੱਕ ਮੁੰਡਾ ਨਾ ਇੰਗਲੈਂਡ ਗਿਆ ਹੋਇਆ, ਉਹਨੇ ਭੇਜੀ ਆ ਦਾਤੀ।
ਅੱਛਾ, ਇਹ ਇੰਗਲੈਂਡ ਤੋਂ ਆਈ ਆ ਬਾਈ?
ਇੰਗਲੈਂਡ ਤੋਂ ਆਈ ਆ, ਮੇਡ ਇਨ ਇੰਗਲੈਂਡ।
ਫਿਰ ਤਾਂ ਬਾਈ ਬਹੁਤ ਸੌਖਾ ਵੱਢਦੀ ਹੋਣੀ ਆ ਇਹ।
ਮਹਾ ਯਾਰ ਚੌਂਟੇ ਚੱਕ ਦਿੰਦੀ ਐ, ਸਿਰਾ ਕਰ ਦਿੰਦੀ ਐ।
ਅੱਛਾ। ਤੇ ਬਾਈ ਟਰੈਕਟਰ ਵੀ ਹੋਣਗੇ ਤੁਹਾਡੇ ਬਹੁਤ?
ਉਹ ਟਰੈਕਟਰ ਵੱਡੇ ਟਾਇਰਾਂ ਵਾਲਿਆ, ਦੂਹਰੇ ਟਾਇਰਾਂ ਵਾਲਿਆ, ਮਾਗਰ ਵੀ ਵੱਡੇ ਵੱਡੇ ਟਾਇਰ ਤੇ ਮੂਹਰੇ ਵੀ ਵੱਡੇ ਵੱਡੇ ਟਾਇਰ। ਉਹ ਯਾਰ ਤੈਨੂੰ ਦੱਸਿਆ ਤਾਂ ਹੈ ਵੀ ਦਾਤੇ ਦਾ ਦਿੱਤਾ ਸਾਰਾ ਕੁਝ ਆਪਣੇ ਕੋਲੇ, ਰੰਗ ਭਾਗ ਲੱਗੇ ਪਏ ਨੇ।
ਹਾਂ। ਹਾਂ, ਠੀਕ ਹੈ।
ਹਾਂ ਬਸ ਹਰਾ ਹੀ ਹੈ ਨਹੀਂ ਸੀ।
ਤੇ ਫਿਰ ਮੈਂ ਤੈਨੂੰ ਸਾਈ ਫੜਾਈ ਜਾਨਾਗਾ।
ਚੱਲ ਸਾਈ ਤਾਂ ਫੜਾ ਹੀ ਦੇ ਫਿਰ।
ਹੈਂ?
ਹਾਂ, ਸਾਈ ਤਾਂ ਫੜਾ ਹੀ ਦੇ।
ਤੇ ਸਾਈ ਮੈਂ ਤੈਨੂੰ ਫੜਾ ਦਾਂਗਾ, ਠੀਕ ਆ?
ਹਾਂ।
ਤੇ ਬਾਈ ਬਣ ਕੇ ਹੋਰ ਨੂੰ ਨਾ ਕਿਸੇ ਨੂੰ ਦੇਈਂ, ਚੰਗਾ?
ਓ ਯਾਰ ਜਦੋਂ ਗੱਲ ਹੋ ਗਈ ਨਾ ਤੇਰੇ ਨਾਲ, ਆਪਾਂ ਜ਼ਬਾਨ ਤੇ ਰਹਿੰਦੇ ਆ, ਮੰਨ ਲਓ ਗਲ ਵੱਢਿਆ ਜਾਵੇ ਪਰ ਜ਼ਬਾਨ ਤੋਂ ਨਹੀਂ ਮੁੱਕਰਦੇ।
ਹਾਂ, ਠੀਕ ਆ। ਹਾਂ, ਤੇ ਆਹ ਲੈ ਬਾਈ ਫਿਰ, ਆਹ ਲੈ।
ਲੈ ਸਾਈ ਤਾਂ ਫੜਾ ਤੂੰ। ਹਾਂ,
ਨਾ ਮੇਰੀ ਗੱਲ ਸੁਣ ਓਏ, ਕਿਹਦਾ ਵਾਹਣ ਇਹ?
ਬਾਣ ਤਾਂ ਆਪਣੇ ਹੀ ਹੈ।
ਆ ਉਰੇ ਫੜਾ ਦਾਤੀ, ਉਰੇ ਫੜਾ।
ਹਾਂ
ਨਾ ਗੱਲ ਸੁਣ ਵੇ ਆ ਸਾਲਿਆ, ਸਾਡਾ ਵਾਹਣ ਇਹ ਹੈ। ਆ ਮੇਰਾ ਬਾਪੂ ਲੜੀ ਜਾਂਦਾ ਰੋਜ਼ ਵੀ ਆਪਣੇ ਹਰਾ ਕੌਣ ਲੈ ਕੇ ਜਾਂਦਾਗਾ। ਮੈਂ ਆਖਿਆ ਬਾਪੂ ਮੈਂ ਅੱਜ ਬੰਦਾ ਫੜਨਾ ਹੀ ਫੜਨਾ।
ਬਾਈ ਮਾਫ ਕਰ ਦੇ ਯਾਰ, ਗਲਤੀ ਹੋ ਗਈ ਯਾਰ।
ਨਾ ਜੇ ਲੈ ਕੇ ਜਾਣਾ ਸੀ ਤਾਂ ਪੁੱਛ ਕੇ ਲੈ ਜਾਂਦਾ ਤੂੰ, ਹੈ? ਨਾ ਰੋਜ਼ ਇੱਥੋਂ ਚੋਰੀਆਂ ਵੱਢ ਕੇ ਲੈ ਜਾਣਾ, ਸਾਡੇ ਭੈਣ ਨਾ ਉੱਥੇ ਪਸ਼ੂ ਭੁੱਖੇ ਮਰੀ ਜਾਂਦੇ ਰਹਿੰਦੇ ਆ।
ਉਹ ਬਾਈ ਆ ਯਾਰ ਪਸ਼ੂਆਂ ਦਾ ਮਾਰਿਆ ਤਾਂ ਮੈਂ ਆ ਹੂਲਾ ਫੱਕਿਆ ਸੀ। ਬਾਈ ਗੱਲ ਸੁਣ ਲਾ, ਸਾਡੇ ਆਂਢ ਗੁਆਂਢ ਦੇ ਵਿੱਚ ਨਾ ਟੱਕ ਕੇ ਹਰੇ ਨਾਲ ਪਸ਼ੂ ਲਲਕਾਰੇ ਮਾਰਦੇ ਫਿਰਦੇ ਹੁੰਦੇ ਨੇ।
ਹਾਂ।
ਫਿਰ ਉਦੋਂ ਸਾਡੇ ਵਾਲੇ ਪਸ਼ੂ ਮੈਨੂੰ ਲਾਂਭਾ ਦਿੰਦੇ ਆ ਬਾਈ ਵੀ ਤੂੰ ਸਾਨੂੰ ਦੋ ਬੱਠਲ ਕੱਖਾਂ ਦੇ ਨਹੀਂ ਪਾ ਸਕਦਾ। ਤੇ ਬਾਈ ਆਪਾਂ ਤਾਂ ਕਰਕੇ ਬਾਈ ਆਹ ਪੰਗਾ ਲੈ ਲਿਆ। ਊਂ ਬਾਈ ਆਪਾਂ ਗਿੱਲੇ ਗੋਹੇ ਤੇ ਪੈਰ ਨਹੀਂ ਧਰਦੇ।
ਨਹੀਂ ਉਹ ਤਾਂ ਠੀਕ ਹੈ ਨਾ, ਮੈਂ ਆਖੀ ਨਾ ਵੀ ਸਾਡੀ ਮੱਕੀ ਜਾਂਦੀ ਕਿੱਥੇ ਐ, ਹੈ? ਨਾ ਤੂੰ ਰੋਜ਼ ਆ ਜਾਣਾ ਇੱਥੇ ਚੱਕ ਕੇ। ਆ ਸਾਲਿਆ ਤੈਨੂੰ ਇੱਥੇ ਕੋਈ ਖੇਤ ਚ ਨਾ ਵੜਨ ਦੇਵੇ, ਵੱਡੇ ਵੱਡੇ ਟਰੈਕਟਰਾਂ ਦੇ ਮਾਲਕ ਬਣਿਆ ਬੈਠਾ ਹੈ। ਹਾਂ
ਉਹ ਮੇਰੀ ਗਲਤੀ ਨਹੀਂ ਬਾਈ, ਫਿਰ ਹੁਣ ਤੂੰ ਜੋ ਸਰਦਾਰ ਬਣਾਦਾ ਹਨਾ, ਤੇ ਉਹ ਫਿਰ ਸਰਦਾਰਾਂ ਵਾਲੀ ਗੱਲ ਵੀ ਕਰਨੀ ਪੈ ਗਈ, ਮਜਬੂਰੀ ਹੋ ਗਈ ਬਾਈ ਆਪਣੀ।
ਹਾਂ,
ਆ ਛੱਡੀ ਬਾਂਹ ਬਾਈ ਯਾਰ, ਛੱਡ ਦੇ ਬਾਈ ਬਾਂਹ।
ਨਾ
ਉਹ ਬਾਈ ਇਹ ਚ ਨਾ ਬਾਂਹ ਚ ਮੇਰੇ ਰਾੜ ਪਾਇਆ ਹੋਇਆ ਬਾਈ, ਉਹ ਬਠਿੰਡੇ ਵਾਲੇ ਗੁਰਦੇਵ ਡਾਕਟਰ ਦੇ ਹੋਰ।
ਓਏ ਐਂ ਕਿਵੇਂ ਛੱਡਦਾ ਤੈਨੂੰ? ਨਾ ਪਿੰਡ 'ਚ ਲਿਜਾ ਕੇ ਗਧੇ ਤੇ ਚੜਾਊਂ ਤੇ ਸਾਰੇ ਪਿੰਡ 'ਚ ਗੇੜਾ ਦੇਊਂ ਮੈਂ ਤੇਰਾ ਕਾਲਾ ਮੂੰਹ ਕਰਕੇ।
ਉਹ ਨਾ ਬਾਈ, ਐ ਨਾ ਕਰ ਯਾਰ ਬਾਈ, ਮੈਂ ਤਾਂ ਪਹਿਲਾਂ ਹੀ ਹਾਰਟ ਦਾ ਮਰੀਜ਼ ਆ, ਬਠਿੰਡਿਓਂ ਦਵਾਈ ਚੱਲਦੀ ਆ ਬਾਈ ਓਏ, ਐ ਨਾ ਕਰ ਬਾਈ।
ਨਾ ਤੂੰ ਤਾਂ ਕਹਿੰਦਾ ਸੀਗਾ ਵੀ ਮੇਰੇ ਬਾਹਰਲੇ ਦੇਸ਼ ਦੇ ਵਿੱਚ ਟਰਾਲੇ ਚੱਲਦੇ ਆ।
ਮੈਂ ਤੈਨੂੰ ਦੱਸਦਾ ਬਾਈ, ਆਹ ਦੇਖ ਆਪਣੇ ਮੁਲਕ ਚੋਂ ਕਿੰਨੇ ਮੁੰਡੇ ਬਾਹਰ ਜਾਂਦੇ ਆ ਹਨਾ, ਪੰਜਾਬੀਆਂ ਦੇ ਸਾਰਿਆਂ ਦੇ ਟਰਾਲੇ ਚੱਲਦੇ ਆ, ਤੇ ਉਹ ਪੰਜਾਬੀ ਫਿਰ ਆਪਣੇ ਸਾਂਝੇ ਹੋਏ ਨਾ, ਵੀ ਉਹ ਸਾਰੇ ਪੰਜਾਬੀ ਹੋਏ ਆਪਣਾ, ਫਿਰ ਉਹਦੇ ਕੀ ਵੰਡਿਆ ਯਾਰ, ਆਪਣੇ ਸਾਰਿਆਂ ਦੇ ਟਰਾਲੇ ਚੱਲਦੇ ਹੋ ਗਏ। ਉਹ ਤਾਂ ਮੈਂ ਤੈਨੂੰ ਤਾਂ ਕਹਿੰਦਾ ਸੀ ਯਾਰ ਬਾਈ।
ਹੈਂ, ਨਾਲੇ ਤੂੰ ਕਹਿੰਦਾ ਮੈਂ ਮਿਹਨਤੀ ਬਹੁਤ ਐ, ਹੈਂ, ਮੈਂ ਮਿੱਟੀ ਨਾਲ ਮਿੱਟੀ ਹੋਇਆ ਰਹਿਣਾ ਹੈਗਾ।
ਹਾਂ ਬਾਈ।
ਐਂ ਕਰ ਫਿਰ, ਫੇਰ ਜਾਣ ਦੇਊਂਗਾ। ਐਂ ਕਰ, ਅੱਧਾ ਕਿਆਰਾ ਮੱਕੀ ਦਾ ਵੱਢ ਦੇ।
ਬਾਈ।
ਐਂ ਕਰ, ਆਹ ਫੜ ਦਾਤੀ ਤੇ ਓਨਾ ਚਿਰ ਨਹੀਂ ਮੈਂ ਜਾਣ ਨਹੀਂ ਦੇਣਾਗਾ।
ਚੱਲ ਵੱਢ ਦੇਣਾ ਬਾਈ, ਤੂੰ ਬਹਿ ਜਾ, ਛਾਵੇਂ ਬਹਿ ਜਾ ਬਾਈ। ਚੰਗਾ।
ਆ ਮੈਂ ਬੈਠਦਾ।
ਹਾਂ।
ਤੇ ਤੂੰ ਵੱਢ ਦੇ, ਠੀਕ ਹੈ? ਫੇਰ ਜਾਣ ਦੇਊਂਗਾ ਮੈਂ, ਚੰਗਾ।
ਵੱਢ ਦੇਣਾ ਬਾਈ, ਵੱਢ ਦੇਣਾ।
ਆਹੋ। ਉਹ ਭੱਜ ਗਿਆ, ਉਹ ਭੱਜ ਗਿਆ, ਭੈਣ ਨਾ ਖੜ ਜਾ, ਮੈਂ ਨੀ ਜਾਣ ਦਿੰਦਾ ਤੈਨੂੰ। ਜਿਹੜੇ ਕੱਖ ਵੱਢਣੇ ਸੀ ਇਹਦਾ ਭੈਣ ਨਾ ਚਿੱਤੜਾਂ ਨੂੰ ਅੱਡੀਆਂ ਲਾ ਗਿਆ, ਪੱਤਰੇ ਪਾ ਗਿਆ, ਫੜੀ ਓਏ।